ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ ਭਗਵੰਤ ਮਾਨ ਸਰਕਾਰ, ਇਹਦੇ ਤੁਸੀਂ ਸਹਿਮਤ ਹੋ ਇਹਦੇ ਨਾਲ ਜਾਂ ਵਿਰੋਧ ਚ ਹੋ, ਜੋ ਪੈਲੀਆਂ ਮਤਲਬ ਸਰਕਾਰ ਖੋਹਣਾ ਚਾਹੁੰਦੀ ਆ ਕਿਸਾਨਾਂ ਤੋਂ?
ਅਜੇ ਇਹਦੇ ਬਾਰੇ ਅਜੇ ਇਹਦੇ ਬਾਰੇ ਮੀਟਿੰਗਾਂ ਚੱਲਣੀਆਂ ਵਾ। ਅਜੇ ਤਾਂ ਅਸੀਂ ਸ਼ੁਰੂਆਤ ਆ ਯੁੱਧ ਨਸ਼ੇ ਵਿਰੁੱਧ ਵਾਲੇ ਸਾਡੇ ਕੱਲ੍ਹ ਤੋਂ ਪਿੰਡ ਖਤਮ ਹੋਣੇ, ਤੇ ਇਹ ਤੋਂ ਬਾਅਦ ਮੀਟਿੰਗਾਂ ਚੱਲਣੀਆਂ, ਉਹ ਸਾਰਿਆਂ ਦੀ ਸਹਿਮਤੀ ਲਈ ਜਾਊਗੀ ਤੇ ਉਹ ਜੋ ਕੁਝ ਹੋਣਾ ਸਹਿਮਤੀ ਨਾਲ ਹੋਣਾ, ਕੋਈ ਤਾਨਾਸ਼ਾਹੀ ਰਵੱਈਆ ਤੇ ਕਿਤੇ ਵੀ ਚੱਲਣਾ ਨਹੀਂ। ਉਹ ਸਾਡੇ ਸੀਐਮ
ਨਹੀਂ, ਉਹਦਾ ਜੀ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ।
ਇੱਕ ਮਿੰਟ, ਉਹਦਾ
ਕਦੋਂ ਹੋਇਆ ਜੀ?
ਨੋਟੀ
ਨੋਟੀਫਿਕੇਸ਼ਨ ਜਾਰੀ ਹੋ ਗਿਆ ਵਾ, ਜਿੰਨੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਕਿੱਲੇ ਦਾ ਨੋਟੀਫਿਕੇਸ਼ਨ ਕਰਤਾ ਵਾ। ਭਗਵੰਤ ਮਾਨ ਜੀ ਕਹਿੰਦੇ ਆ ਵੀ ਅਸੀਂ ਕਿਸਾਨਾਂ ਨਾਲ ਧੱਕਾ ਨਹੀਂ ਕਰਾਂਗੇ, ਕਿਸਾਨਾਂ ਦੀ ਸਹਿਮਤੀ ਨਾਲ ਜਿਹਨੇ ਦੇਣੀ ਜ਼ਮੀਨ ਦੇ ਦੇ ਤੇ ਜਿਹਨੇ ਨਹੀਂ ਦੇਣੀ ਨਾ ਦੇ ਦੇ।
ਹਾਂਜੀ, ਨਹੀਂ ਦੇਣਾ ਦੇ। ਹਾਂਜੀ,
ਪਰ ਜੋ ਨੋਟੀਫਿਕੇਸ਼ਨ ਕੀਤਾ ਵਾ ਉਹਦੇ ਵਿੱਚ ਇਹ ਆ ਵੀ ਨਾ ਤੇ ਆਪਾਂ ਉਹ ਪੈਲੀ ਵੇਚ ਸਕਦੇ ਆ, ਨਾ ਉਹਦੇ ਉੱਤੇ ਲਿਮਟ ਲੈ ਸਕਦੇ ਆ ਤੇ ਨਾ ਕੋਈ ਉਹਦੇ ਉੱਤੇ ਅਸਾਰੀ ਕਰ ਸਕਦੇ ਆ। ਇਹਦੇ ਬਾਰੇ ਦੱਸੋ।
ਨਹੀਂ ਤੇ ਜਿਹੜਾ ਇੱਕ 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 ਗੱਲ ਤੁਸੀਂ ਆਪ ਕੀਤੀ ਹੈ ਕਿ ਜਿੰਨੇ ਜੀ ਸਰਕਾਰ ਕਹਿੰਦੀ ਹੈ ਕਿ ਜਿਹਦਾ ਜੀ ਕਰਦਾ ਪੈਲੀ ਦੇਵੇ, ਜਿਹਦਾ ਜੀ ਕਰਦਾ ਨਾ ਦੇਵੇ।
ਸਰਕਾਰ ਕਹਿੰਦੀ ਆ ਜੀ ਧੱਕੇਸ਼ਾਹੀ ਨਹੀਂ ਕਰ ਸਕਦਾ।
ਬਿਲਕੁਲ,
ਆ ਤਾਂ ਜਿਹਦਾ ਕਹਿੰਦਾ ਦਿਲ ਕਰਦਾ ਨਾ ਦੇਵੇ।
ਨਹੀਂ
ਚਲੋ ਅਸੀਂ ਕੀਤੀ, ਪਰ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਆ ਵੀ ਕਿਸਾਨ ਪੈਲੀ ਵੇਚ ਨਹੀਂ ਸਕਦਾ, ਉਹ ਤੇ ਲਿਮਟ ਨਹੀਂ ਲੱਗਦਾ, ਕੁਝ ਕਰ ਨਹੀਂ ਸਕਦਾ ਉਹਦੇ ਉੱਤੇ, ਵੀ ਨੋਟੀਫਿਕੇਸ਼ਨ ਹੋ ਚੁੱਕਾ ਵਾ,
ਹਾਂ ਹਾਂਜੀ ਹਾਂਜੀ ਹਾਂਜੀ। ਤੇ ਜੇ ਉਹ ਤੇ ਉਹਨੂੰ ਜਿਹੜਾ ਵੇਚੂਗਾ ਉਹਨੂੰ ਤਾਂ ਪਤਾ ਹੀ ਹੋਣਾ ਇਸ ਗੱਲ ਦਾ।
ਨਹੀਂ ਜੀ, ਜਦੋਂ ਨੋਟੀਫਿਕੇਸ਼ਨ ਹੋ ਗਿਆ ਅਗਲੇ ਦੇ ਅਧਿਕਾਰ ਤੇ ਖੁੱਸ ਗਏ, ਅਧਿਕਾਰ ਤੇ ਰਹੇ ਨਹੀਂ।
ਅਧਿਕਾਰ ਉਹਦੇ ਕੋਲ ਰਹੇ ਨਹੀਂ ਆ।
ਸਰਕਾਰ ਕਹਿੰਦੀ ਆ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ
ਆਪਣੇ ਜ਼ਿਲ੍ਹੇ 'ਚ ਕਿੱਥੇ ਹੋਈ ਆ?
ਹਾਂਜੀ, ਅੰਮ੍ਰਿਤਸਰ
ਆਪਣੇ ਜ਼ਿਲ੍ਹੇ 'ਚ ਅੰਮ੍ਰਿਤਸਰ ਹੋਈ ਆ ਜੀ, ਅੰਮ੍ਰਿਤਸਰ ਆਪਣਾ ਚੈਨਪੁਰ,
ਕਿੱਥੇ, ਕਿਹੜੀ ਜਗ੍ਹਾ?
ਡੈਮ ਸਾਈਡ ਤੇ ਆ, ਚਾਰ ਪਿੰਡ ਇੱਧਰ ਮਾਨਾ ਵਾਲੀ ਸਾਈਡ ਤੇ ਆ,
ਚਾਨਪੁਰਾ ਪਿੰਡ ਆ, ਕੋਟਲਾ ਡੂਮ ਆ, ਬਲੱਗਣ ਆ, ਝੰਜੋਟੀ ਆ,
ਅੱਛਾ,
ਝੋਟੀ ਆ, ਕੋਲੇ ਨੰਗਲ ਆ, ਅਦਲੀ ਵਾਲਾ ਵਾ।
ਰਾਜਾ ਸਾਂਸੀ ਆ, ਲਦੇ ਆ।
ਤੇ ਮੈਂ ਫਿਰ ਉੱਥੇ ਜਾ ਕੇ ਫਿਰ ਪਤਾ ਕਰਾਵਾਂ।
ਨਹੀਂ ਕੋਈ ਗੱਲ ਨਹੀਂ, ਕਰ ਲਓ ਜੀ, ਤੁਸੀਂ ਪਿੰਡ ਦੱਸੋ, ਤੁਹਾਨੂੰ ਪਿੰਡ ਦੱਸ ਦਿੰਦੇ ਕਿਹੜੇ ਕਿਹੜੇ
ਅਦਲੀਵਾਲ ਦਾ ਸਰਪੰਚ ਵੀ,
ਮੈਂ ਤਾਂ ਜੇ
ਪਿੰਡ ਦੀ ਹੈ।
ਚਲੋ ਮੈਂ ਦੱਸਣਾ, ਤੁਸੀਂ ਪਤਾ ਕਰ ਲਿਓ, ਅਦਲੀਵਾਲ ਦਾ ਸਰਪੰਚ ਵੀ ਆਮ ਆਦਮੀ ਦਾ ਵਾ, ਉਹ ਮਤਾ ਪਵਾ ਕੇ ਉੱਥੇ ਗਿਆ ਸੀ, ਉਹਨੂੰ ਅਗਲੇ ਨੂੰ ਵਿਰੋਧ ਵੀ ਨਹੀਂ ਕਰਨ ਦਿੱਤਾ, ਸਾਨੂੰ ਵਿਰੋਧ ਵੀ ਨਹੀਂ ਕਰਨ ਦਿੱਤਾ।
ਮਜੀਠੇ 'ਚ ਹੋਈ ਜਾਂਦੀ ਫਿਰ ਤਾਂ ਮੈਂ ਜਵਾਬ ਦੇ ਸਕਦਾ। ਹਾਂਜੀ, ਹਾਂ ਹਾਂ, ਬਿਲਕੁਲ ਸਾਡਾ ਬੰਦਾ ਉਹ, ਮੈਨੂੰ ਪਤਾ। ਨਹੀਂ ਨਹੀਂ, ਮੈਨੂੰ ਪਤਾ ਵਾ ਉਹਦੇ ਬਾਰੇ। ਸੋਨੀਆ ਸੋਨੀਆ ਮਾਨ ਜੀ ਨੇ ਵੀ ਗੱਲ ਇੱਕ ਦਿਨ ਸਾਡੇ ਨਾਲ ਵੀ ਕੀਤੀ, ਸਾਰਿਆਂ ਨਾਲ ਕੀਤੀ ਆ।
ਹੂੰ
ਵੇਖੋ, ਉਹ ਆਪ ਵੀ ਇਹ ਗੱਲ ਕਹਿੰਦੇ ਸੀ ਕਿ ਮੈਂ ਇਹਨੂੰ ਹਾਈ ਕਮਾਂਡ ਤੱਕ ਗੱਲ ਨੂੰ ਲੈ ਕੇ ਜਾਵਾਂਗੀ। ਹੁਣ ਉਹ ਵੀ ਕਰ ਰਹੇ ਆ। ਵੇਖੋ ਹੁਣ ਸਾਰੇ ਜਣੇ ਲੱਗੇ ਹੋਏ ਆ, ਕੀ ਕਰਦੇ ਕੀ ਇਹਦਾ ਸਰਕਾਰ ਸਿੱਟਾ ਕੱਢੂਗੀ ਕੋਈ ਨਾ ਕੋਈ।
ਉਸ ਤੋਂ ਅੱਗੇ ਜੋ ਭਗਵੰਤ ਮਾਨ ਸਰਕਾਰ ਕਹਿ ਰਹੀ ਵੀ ਇੱਕ ਲੱਖ ਤੁਹਾਨੂੰ ਦਵਾਂਗੇ ਠੇਕਾ, ਅਸੀਂ ਆਨੇ ਵੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਕਿੱਲੇ ਆ ਤੇ ਉਹਦਾ ਕਮ ਸੋ ਕਮ ਛੇ ਸੌ ਪਚਵੰਜਾ ਕਰੋੜ ਤੋਂ ਵੀ ਉੱਪਰ ਜਾਂਦਾ ਵਾ, ਤੇ ਇਹ ਕੋਈ ਬਜਟ ਦੇ ਵਿੱਚ ਪ੍ਰਾਵਧਾਨ ਹੈਗਾ ਵੀ ਪੈਸੇ ਹੈਗੇ ਆ ਵੀ ਕਿੱਥੋਂ ਦੇਣੇ ਆ, ਇਹ ਇਹਦੇ ਬਾਰੇ ਦੱਸਿਆ ਜਾਵੇ ਕੁਛ ਜਨਤਾ ਨੂੰ।
ਹਾਂਜੀ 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 ਹਾਂਜੀ
ਜਾਂ ਛੇ ਸੌ ਪਚਵੰਜਾ ਕਰੋੜ ਆ, ਲੱਖ ਲੱਖ ਰੁਪਈਆ ਦੇਣਾ ਸਾਲ ਦਾ, ਤੇ ਉਹ ਕਿਹੜੇ ਬਜਟ ਦੇ ਵਿੱਚ ਰੱਖਿਆ ਗਿਆ ਜਾਂ ਅੱਗੇ ਕੋਈ ਤਜਵੀਜ਼ ਲੈ ਕੇ ਆ ਰਹੇ ਆ?
ਹਾਂਜੀ। ਇਹ ਤੁਸੀਂ ਸੀਐਮ ਸਾਹਿਬ ਨੂੰ ਜਾ ਕੇ ਪੁੱਛ ਲਓ।
ਨਹੀਂ ਜੀ, ਸੀਐਮ ਨੂੰ ਨਹੀਂ, ਤੁਸੀਂ ਆ ਰਹੇ ਜੇ ਤੁਸੀਂ
ਨਹੀਂ ਜੀ, ਸਾਡਾ ਸੀਐਮ ਦਾ ਨਹੀਂ, ਤੁਹਾਨੂੰ ਸਵਾਲ ਹੈ
ਮੈਂ ਤੇ ਮੇਰੀ
ਅੰਮ੍ਰਿਤਸਰ
ਸਰ, ਤੁਹਾਨੂੰ ਸਵਾਲ ਹੈ ਜੀ।
ਗੱਲ ਸੁਣੋ, ਮੈਂ ਤੇ ਤੁਹਾਨੂੰ ਅੱਗੇ ਵੀ ਇੱਕ ਗੱਲ ਕਹੀ, ਨਾ ਤੇ ਮੈਂ ਐਮਐਲਏ ਤੇ ਨਾ ਮੈਂ ਸਰਕਾਰ 'ਚ ਜੇ ਕੋਈ ਗੱਲਬਾਤ ਨਾ ਲੜਨਾ ਤੇਰਾ।
ਅੰਮ੍ਰਿਤ
ਤੁਸੀਂ ਜਿਹੜੇ ਜਿਹੜੀ ਮੇਰੇ ਨਾਲ ਕੋਈ ਮਜੀਠੇ ਹਲਕੇ ਦੀ ਸੰਬੰਧਿਤ ਗੱਲ ਹੈ ਉਹ ਮੇਰੇ ਨਾਲ ਕਰ ਲਓ।
ਅੰਮ੍ਰਿਤ ਵੇਖੋ ਜੀ, ਗੱਲ ਇਹ ਆ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆ ਰਹੇ
ਨਹੀਂ ਨਹੀਂ, ਸਰਕਾਰ ਦੀ ਗੱਲ ਕਰਨੀ ਹੈ, ਇਹ ਸਰਕਾਰ ਦੀ
ਉਹ ਮੈਂ
ਜੇ।
ਗੱਲ।
ਐਡਾ ਵੱਡਾ ਲੀਡਰ ਨਹੀਂ ਯਾਰ, ਸੀਸੇ ਜਿੰਨਾ ਤੂੰ ਮੈਨੂੰ ਬਣਾਈ ਜਾਂਦਾ ਵਾ।
ਨਹੀਂ, ਅਸੀਂ ਅਸੀਂ ਗਏ ਅਸੀਂ
ਚਲੋ ਕੋਈ
ਉਸ ਤੋਂ ਅੱਗੇ ਜਦੋਂ ਸਰਕਾਰ ਇਹ ਕਹਿ ਕੇ ਆਈ ਸੀ
ਤੇ
ਹਾਂਜੀ
ਵੀ ਅਸੀਂ ਕਰਜ਼ਾ ਚੜਾਵਾਂਗੇ ਨਹੀਂ, ਕਰਜ਼ੇ ਨੂੰ ਉਤਾਰਾਂਗੇ, ਚਾਹੇ ਮਾਈਨਿੰਗ ਚੋਂ ਲਈਏ ਚੌਂਤੀ ਹਜ਼ਾਰ ਕਰੋੜ ਕਿੰਨਾ ਹੀ ਕਹਿੰਦਾ ਸੀ, ਹੋਰ ਵੀ ਜਿੱਥੋਂ ਵੀ, ਪਰ ਅਸੀਂ ਹੁਣ ਪੁੱਛਦੇ ਵੀ ਹੁਣ ਬਾਰ-ਬਾਰ ਇਹਨਾਂ ਕਰਜ਼ਾ ਕਿਉਂ ਫਿਰ ਚੜਦਾ ਜਾ ਰਿਹਾ ਵਾ?
ਹਾਂਜੀ ਹਾਂਜੀ ਹਾਂਜੀ।
ਇਹ ਪੰਜਾਬ ਦੇ ਸਿਰ
ਇਹ ਕਦੋਂ ਕਿਹਾ ਸਰਕਾਰ ਨੇ?
ਇਹ ਕਦੋਂ ਦੀ ਗੱਲ ਹੈ? ਇਹ ਕਦੋਂ ਕਿ
ਇਹ ਜੀ
ਇਹ ਜਦੋਂ ਸਰਕਾਰ ਆਉਣੀ ਸੀ।
ਸਰਕਾਰ ਉਦੋਂ ਤੇ ਮੈਂ ਵੀ ਇਹਨਾਂ ਚ ਨਹੀਂ ਆ ਭਰਾਵਾ, ਮੈਂ ਤੇ
ਚਲੋ ਕੇਸ 'ਚ ਵੀ ਆ ਗਏ ਆ, ਹੁਣ ਪਤਾ ਤਾਂ ਲੱਗੇ ਤੁਸੀਂ।
ਮੈਨੂੰ ਉਹ ਗੱਲ ਦਾ ਨਹੀਂ ਪਤਾ, ਮੈਂ ਤੇ ਹੁਣ ਆਇਆ।
ਗਿੱਲ ਸਾਹਿਬ ਜੀ,
ਉਹਦਾ।
ਹਾਂਜੀ।
ਸਿਆਸਤ ਦੇ ਵਿੱਚ ਤਾਂ ਨਵੇਂ ਨਹੀਂ ਜੇ, ਆਮ ਆਦਮੀ 'ਚ ਨਵੇਂ ਜੇ।